ਹਾਂਜੀ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਬਾਈ ਪਿੰਡ ਸਹਿਜੋ ਮਾਜਰਾ, ਨੇੜੇ ਮਾਛੀਵਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ। ਬਾਈ ਅੱਜ ਉਰੇ ਬਾਜੀ ਛੁੱਟਣ ਲੱਗੀ ਆ ਤੇ ਹਜੇ ਐਂਟਰੀਆਂ ਉਂਟਰੀਆਂ ਕਰਨ ਲੱਗੇ ਹੋਏ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਦੇਖਦੇ ਆ ਉਰੇ ਕਿੰਨੇ ਕੁ ਕਬੂਤਰ ਉੱਡਦੇ ਆ, ਕਿੰਨੇ ਕੁ ਛੁੱਟਦੇ ਆ, ਕਿਉਂਕਿ ਕੱਲ ਮੀਂਹ ਵੀ ਪੈ ਗਿਆ ਆ ਕਾਫੀ। ਤੇ ਦੇਖਦੇ ਆ ਅੱਜ ਕਿਵੇਂ ਦਾ ਉਰੇ ਮਾਹੌਲ ਰਹਿੰਦਾ ਆ, ਕਿੰਨੇ ਕੁ ਛੁੱਟਦੇ ਨੇ, ਤੁਹਾਨੂੰ ਦਿਖਾਉਂਦੇ ਆ ਆਪਾਂ ਬਾਈ ਫਿਰ ਅੱਗੇ। ਠੀਕ।
ਅਸੀਂ ਨਹੀਂ ਪਾਉਂਦੇ ਹੈਗੇ ਵੀਰੇ।
ਲਾ ਦੇ ਯਾਰ ਵੀਰੇ,
ਥੱਲੇ ਰੱਖੋ ਵੀਰੇ, ਕਾਲੇ ਨਾ ਹੋ ਯਾਰ ਸਾਰੀ।
ਥੱਲੇ ਰੱਖਿਆ ਵੀਰੇ ਯਾਰ, ਦੇਖ ਯਾਰ।
ਖੜਾ ਰਹਿ ਵੀਰੇ ਯਾਰ। ਪਹਿਲਾਂ ਵਾਲੇ ਬੰਦੇ ਵੀ ਦੇਖੇ ਕਰੋ, ਲੈ ਕੇ ਕਬੂਤਰ ਖੜੇ ਆ।
ਵੀਰੇ, ਵੀਰੇ ਪਾਣੀ
ਆਪਣੇ ਪਾਣੀ, ਆਪਣੇ ਭਾਈ ਮੋਢਾ ਦੇ ਦੇ ਯਾਰ ਇਹਦਾ।
ਲੈ ਵੀਰੇ।
ਮੋਢਾ ਦੇ ਦੇ ਯਾਰ।
ਓ ਭਾਈ ਲੈ ਚਲੋ, ਲੈ ਚਲੋ ਨਾ ਮੋਰਾ ਫਟਾਫਟ ਭਾਈ ਓਏ।
ਤੂੰ ਯਾਰ ਕਬੂਤਰ ਦੇਖ ਯਾਰ।
ਕਬੂਤਰ ਮੈਂ ਦੇਖੀ ਜਾਂਦਾ ਬਸ।
ਪਾਣੀ।
ਭਾਈ ਮੋਹਰ ਲਵਾ ਕੇ ਛੱਡੋ ਵੀਰੇ ਕਬੂਤਰ। ਜਿਹੜੇ ਐਂਟਰੀਆਂ ਰਹਿ ਗਏ ਉਹ ਬਾਹਰ ਦੇ ਦਿਓ, ਨਵਾਂ ਨਾ ਛੱਡਿਓ ਕੋਈ।
ਇਹ ਪੂਰਾ ਕਾਲੀ ਡੋਰੀ ਵਾਲਾ ਕਿਹਦਾ ਆ ਕਬੂਤਰ?
5:15 ਦਾ ਟਾਈਮ ਹੋ ਗਿਆ ਬਈ, ਲਾਸਟ ਟਾਈਮ ਲਾਉਣ ਲੱਗੇ ਆ। ਉਸ ਤੋਂ ਬਾਅਦ ਬਈ ਟਾਂਗੀਆਂ ਲੱਗਣੀਆਂ 6 ਵਜੇ ਤੇ ਦੂਸਰ ਪਊਗੀ ਉਰੇ। ਚੈੱਕ ਕਰਨ ਲੱਗੇ ਹੋਏ ਨੇ ਬਈ ਹੁਣ।
ਵੀਰੇ, ਆ ਰੋਹਿਤ ਪੱਤੀ ਚੱਕ।
ਨਾ ਲਿਖਿਆ ਹੋਇਆ ਬਈ।
ਹਾਂਜੀ, ਅੱਜ ਪਹੁੰਚੇ ਆ ਮਾਜਰੇ ਬਾਜੀ ਦੇ। ਲਾਈਵ ਲਾਈਵ ਚਲਾਇਆ, ਲਾਈਵ ਚਲਾਇਆ।
ਵੀਰੇ, ਜਿਹੜਾ ਭਾਂਡਾ ਉੱਥੋਂ ਚੱਕਣਾ ਉੱਥੇ ਹੀ ਰੱਖਣਾ ਬਾਈ ਕਿਸੇ ਨੇ, ਗਲਾਸ ਗਲੀ ਚੋਂ ਨਾ ਮਿਲੇ। ਨਹੀਂ ਬੇਲ ਦੇ ਪੈਸਿਆਂ ਦੇ ਗਲਾਸ ਕੱਟ ਕੇ ਦਵਾਂਗੇ।
ਬਾਅਦੋਂ ਕੱਟ ਲਈ ਬਾਈ ਕਬੂਤਰ, ਠੀਕ ਆ। ਹਾਂ ਬਾਈ, ਉਹ ਤਾਂ ਨਿਗਾਹ ਰੱਖੀ ਬਾਈ ਬਣ ਕੇ। ਹਾਂ, ਅਸੀਂ ਉੱਧਰ ਬੈਠੇ ਆ।